ਅੱਜ ਦਾ ਗਿਆਨ, ਜਦੋਂ ਤੱਕ ਦਿਲ ਧੱਕ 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 ਕਰਦਾ ਰਹੂਗਾ, ਉਦੋਂ ਤੱਕ ਇਨਸਾਨ ਬੱਕ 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 ਕਰਦਾ ਰਹੂਗਾ। ਉਹ ਤਾਂ ਕਹੂਗਾ ਖੂਹ 'ਚ ਛਾਲ ਮਾਰ ਜਾ, ਤੂੰ ਮਾਰ ਜਾਏਗਾ। ਬਚਪਨ ਦੇ ਵਿੱਚ ਕੁੱਟਣ ਤੋਂ ਪਹਿਲਾਂ ਤੇ ਕੁੱਟਣ ਤੋਂ ਬਾਅਦ ਸਾਰੀਆਂ ਮੰਮੀਆਂ ਦਾ ਇਹ ਫੇਵਰੇਟ ਡਾਇਲੌਗ ਹੁੰਦਾ ਸੀ। ਸਿਆਣੇ ਕਹਿੰਦੇ ਨੇ ਵੀ ਜੇ ਖੁੱਲ੍ਹ ਕੇ ਹੱਸਿਆ ਵੀ ਜਾਵੇ ਨਾ, ਉਹ ਵੀ ਇੱਕ ਬਿਮਾਰ ਬੰਦੇ ਨੂੰ ਠੀਕ ਕਰ ਸਕਦਾ, ਸਿਰਫ ਹੱਸਣਾ। ਇਸ ਕਰਕੇ ਹੱਸਣਾ ਬਹੁਤ ਜ਼ਰੂਰੀ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਹੱਸਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਚਾਰੇ ਪਾਸਿਓਂ ਜ਼ਿੰਦਗੀ ਨੂੰ ਟੈਕਨੋਲੋਜੀ ਨੇ, ਫਿਕਰਾਂ ਨੇ ਘੇਰ ਲਿਆ। ਇਸ ਕਰਕੇ ਆਪਾਂ ਤੁਹਾਡੇ ਲਈ ਹਸਾਉਣ ਵਾਲੀ ਵੀਡੀਓ ਲੈ ਕੇ ਆਏ ਹਾਂ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੂ, ਤੁਸੀਂ ਵੀਡੀਓ ਅਖੀਰ ਤੱਕ ਦੇਖੋਗੇ। ਜੇ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਜਾਓ ਫਿਰ ਸ਼ੁਰੂ ਕਰਦੇ ਹਾਂ। ਯਾਰ ਆਹ ਗੱਲ ਨਾਲ ਮੈਂ ਸਹਿਮਤ ਨਹੀਂ ਹੈਗਾ। ਲੋਕ ਕਹਿੰਦੇ ਨੇ ਕੁੜੀਆਂ ਘਰ ਦੀਆਂ ਲਕਸ਼ਮੀ ਹੁੰਦੀਆਂ ਨੇ। ਮੰਨ ਲਿਆ ਭਾਈ ਹੁੰਦੀਆਂ ਨੇ ਲਕਸ਼ਮੀਆਂ, ਪਰ ਮੁੰਡੇ ਕਿਹੜਾ ਯਾਰ ਸ਼ੈਤਾਨ ਹੁੰਦੇ ਨੇ? ਮੁੰਡਿਆਂ ਦੀ ਵੀ ਇੱਜ਼ਤ ਕਰਿਆ ਕਰੋ ਮਾੜੀ ਮੋਟੀ। ਮੁੰਡੇ ਕਿਹੜਾ ਸ਼ੈਤਾਨ ਹੁੰਦੇ ਨੇ, ਦੈਂਤ ਹੁੰਦੇ ਨੇ, ਰਾਖਸ਼ ਹੁੰਦੇ ਨੇ। ਇੱਕ ਵਾਰ ਘੁੱਦਾ ਇੱਕ ਜੰਗਲ ਦੇ ਵਿੱਚੋਂ ਜਾ ਰਿਹਾ ਸੀ। ਰਾਸਤੇ ਦੇ ਵਿੱਚ ਉਹਨੂੰ ਚੜੇਲ ਟੱਕਰ ਗਈ। ਕਹਿੰਦੀ ਹਾ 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 ਹਾ, ਮੈਂ ਕਹਿੰਦੀ ਚੜੇਲ ਆ। ਘੁੱਦਾ ਕਹਿੰਦਾ ਤੈਨੂੰ ਪਤਾ ਤੇਰੀ ਇੱਕ ਭੈਣ ਮੈਨੂੰ ਵਿਆਹੀ ਹੋਈ ਹੈ। ਹਾਥੀ ਨੇ ਕੀੜੀ ਨੂੰ ਪ੍ਰਪੋਜ਼ ਕੀਤਾ। ਕੀੜੀ ਨੇ ਜਵਾਬ ਦਿੱਤਾ, ਕਹਿੰਦੀ ਮੈਂ ਵੀ ਤੈਨੂੰ ਪਿਆਰ ਕਰਦੀ ਹਾਂ। ਹਾਥੀ ਕਹਿੰਦਾ ਫਿਰ ਤੂੰ ਵਿਆਹ ਕਰਨ ਤੋਂ ਕਿਉਂ ਮਨਾ ਕਰ ਰਹੀ ਹੈ? ਕਹਿੰਦੀ ਸਾਡੇ ਘਰ ਦੇ ਵਿੱਚ ਇੰਟਰਕਾਸਟ ਮੈਰਿਜ ਤਾਂ ਚੱਲ ਸਕਦੀ ਹੈ, ਪਰ ਇੰਟਰ ਸਾਈਜ਼ ਨਹੀਂ ਚੱਲ ਸਕਦੀ। ਇੱਕ ਕੱਬਾ ਤਾਇਆ ਸੀ, ਉਹ ਮਰਨ ਵਾਲਾ ਸੀ। ਉਹਦੇ ਘਰ ਦੇ ਕਹਿੰਦੇ ਤਾਇਆ ਹੁਣ ਤਾਂ ਰੱਬ ਦਾ ਨਾਂ ਲੈ ਲੈ, ਹੁਣ ਤਾਂ ਲੈ ਲੈ, ਆਖਰੀ ਟਾਈਮ ਹੈ। ਤਾਇਆ ਬੋਲਦਾ, ਕਹਿੰਦਾ ਹੁਣ ਰੱਬ ਦਾ ਨਾਂ ਲੈਣ ਦਾ ਕੀ ਫਾਇਦਾ, ਕਹਿੰਦਾ ਦਸ ਪੰਦਰਾਂ ਮਿੰਟਾਂ ਨੂੰ ਤਾਂ ਆਹਮਣਾ ਸਾਹਮਣਾ ਹੋ ਹੀ ਜਾਣਾ। ਵਿਆਹ ਵਾਲਾ ਮੁੰਡਾ ਕਹਿੰਦਾ ਪੰਡਤ ਜੀ ਦੁਲਹਨ ਨੂੰ ਖੱਬੇ ਪਾਸੇ ਬਿਠਾਉਣਾ ਕਿ ਸੱਜੇ ਪਾਸੇ ਬਿਠਾਉਣਾ? ਪੰਡਤ ਕਹਿੰਦਾ ਜਿਹੜੇ ਮਰਜ਼ੀ ਪਾਸੇ ਬਿਠਾ ਲੈ, ਵਿਆਹ ਤੋਂ ਬਾਅਦ ਤਾਂ ਇਹਨੇ ਸਿਰ ਤੇ ਹੀ ਬੈਠਣਾ। ਮੁੰਡਾ ਕਹਿੰਦਾ ਤੁਸੀਂ ਕੁੜੀਆਂ ਵਿਦਾਈ ਦੇ ਟਾਈਮ, ਡੋਲੀ ਦੇ ਟਾਈਮ ਇੰਨੀਆਂ ਰੋਨੀਆਂ ਕਾਹਤੋਂ ਹੁੰਦੀਆਂ ਹੋ? ਕੁੜੀ ਬੋਲਦੀ ਹੈ, ਕਹਿੰਦੀ ਢਹਿ ਜਾਣਿਆ ਬਿਨਾਂ ਤਨਖਾਹ ਤੋਂ ਜਦੋਂ ਤੈਨੂੰ ਕਿਸੇ ਦੂਜੇ ਦੇ ਘਰੇ ਜਾ ਕੇ ਕੰਮ ਕਰਨਾ ਪਿਆ ਨਾ, ਉਦੋਂ ਪੁੱਛੂੰ ਤੈਨੂੰ। ਇੱਕ ਬੰਦੇ ਦੀ ਲੱਤ ਦੀ ਹੱਡੀ ਟੁੱਟ ਗਈ, ਲੱਤ ਟੁੱਟ ਗਈ। ਉਹ ਹਸਪਤਾਲ ਦੇ ਵਿੱਚ ਗਿਆ। ਉੱਥੇ ਉਹਨੇ ਦੇਖਿਆ ਇੱਕ ਬੰਦਾ ਹੋਰ ਬੈਠਾ ਸੀ, ਉਹਦੀਆਂ ਦੋਨੇ ਲੱਤਾਂ ਟੁੱਟੀਆਂ ਹੋਈਆਂ ਸੀ। ਉਹ ਬੰਦਾ ਉਹਨੂੰ ਪੁੱਛਦਾ ਜਾ ਕੇ, ਕਹਿੰਦਾ ਬਾਈ ਕੀ ਗੱਲ ਤੇਰੀਆਂ ਦੋਨੇ ਲੱਤਾਂ ਟੁੱਟੀਆਂ ਨੇ, ਤੇਰੀਆਂ ਦੋ ਘਰ ਵਾਲੀਆਂ ਨੇ? ਆ ਸਾਡਾ ਤਾਇਆ ਨਾ ਇੱਕ ਦਿਨ ਮਹਿੰਗੇ ਜਿਹੇ ਹੋਟਲ ਦੇ ਵਿੱਚ ਚਲਿਆ ਗਿਆ ਚਾਹ ਪੀਣ। ਚਾਹ ਆਰਡਰ ਕੀਤੀ, ਵੇਟਰ ਨੇ ਗਰਮ ਪਾਣੀ ਲਿਆ ਕੇ ਰੱਖਤਾ, ਟੀ ਬੈਗ ਲਿਆ ਕੇ ਰੱਖਤਾ, ਖੰਡ ਲਿਆ ਕੇ ਰੱਖਤੀ, ਦੁੱਧ ਲਿਆ ਕੇ ਰੱਖਤਾ। ਚੱਲ ਤਾਏ ਨੇ ਜਿਵੇਂ ਤਿਵੇਂ ਕਰਕੇ ਚਾਹ ਬਣਾ ਕੇ ਪੀ ਲਈ। ਵੇਟਰ ਆ ਗਿਆ, ਕਹਿੰਦਾ ਜੀ ਹੋਰ ਕੋਈ ਆਰਡਰ? ਤਾਇਆ ਬੋਲਦਾ, ਕਹਿੰਦਾ ਖਾਣੇ ਤਾਂ ਪਕੌੜੇ ਵੀ ਸੀ, ਪਰ ਤੇਰਾ ਕੀ ਪਤਾ, ਕਹਿੰਦਾ ਹੁਣ ਕੜਾਹੀ ਤੇਲ ਇੱਥੇ ਮੇਰੇ ਕੋਲੇ ਲਿਆ ਕੇ ਰੱਖ ਦੇ, ਕਹਿੰਦਾ ਹੁਣ ਮੈਂ ਕਿੱਥੇ ਬਣਾਉਂਦਾ ਫਿਰੂੰ।
ਇੱਕ ਮੁੰਡਾ ਉਹਦੇ ਦੋਸਤ ਨੂੰ ਕਹਿ ਰਿਹਾ ਸੀ, ਕਹਿੰਦਾ ਡਾਕਟਰ ਤੇ ਰੱਬ ਨੂੰ ਕਦੇ ਨਾਰਾਜ਼ ਨਹੀਂ ਕਰਨਾ ਚਾਹੀਦਾ। ਠੀਕ ਹੈ ਨਾ ਗੱਲ? ਜੇ ਰੱਬ ਨਾਰਾਜ਼ ਹੋਇਆ ਤਾਂ ਤੁਸੀਂ ਡਾਕਟਰ ਕੋਲੇ, ਜੇ ਡਾਕਟਰ ਨਾਰਾਜ਼ ਹੋਇਆ ਤਾਂ ਤੁਸੀਂ ਰੱਬ ਕੋਲੇ। ਬੱਸ ਸਟੈਂਡ ਦੇ ਵਿੱਚ ਇੱਕ ਬੀਬੀ ਬੁਰਕਾ ਪਾ ਕੇ ਖੜੀ ਸੀ। ਪੱਪੂ ਉਹਦੇ ਕੋਲੇ ਗਿਆ, ਉਹਦਾ ਹੱਥ ਫੜਿਆ, ਕਹਿੰਦਾ ਤੇਰੀ ਸ਼ਕਲ ਨਾ ਜਮਾਂ ਮੇਰੀ ਘਰ ਵਾਲੀ ਨਾਲ ਮਿਲਦੀ ਹੈ। ਉਹਨੇ ਬੀਬੀ ਨੇ ਕੱਸ ਕੇ ਮਾਰਿਆ ਥੱਪੜ ਉਹਦੇ, ਕਹਿੰਦਾ ਆਦਤਾਂ ਵੀ ਮਿਲਦੀਆਂ ਨੇ। ਆ ਸਾਡੇ ਇੰਡੀਅਨ ਪੰਜਾਬੀ ਲੋਕਾਂ ਦੀ ਇੱਕ ਆਦਤ ਪੱਕੀ ਹੈ, ਤੁਹਾਨੂੰ ਵੀ ਹੋਊ ਪੱਕੀ, ਗਰੰਟੀ ਹੈ ਮੇਰੀ। ਜਦੋਂ ਵੀ ਕੋਈ ਚੀਜ਼ ਸਾਫ਼ ਚੀਜ਼ ਨੂੰ ਸਾਫ਼ ਕਰਨਾ ਨਾ, ਕੱਪੜਾ ਤੁਸੀਂ ਹਮੇਸ਼ਾ ਖਰਾਬ ਮੰਗੋਗੇ, ਆ ਖਰਾਬ ਜਿਹਾ ਕੱਪੜਾ ਨਹੀਂ ਸਾਫ਼ ਕਰਨਾ ਹੈ। ਗੰਜੂ ਬੋਲਦਾ ਰਾਜੂ ਨੂੰ, ਕਹਿੰਦਾ ਯਾਰ ਪੰਜ ਸੌ ਰੁਪਈਆ ਫੀਸ ਲੈ ਕੇ ਵੀ ਡਾਕਟਰ ਦੂਰ ਤੋਂ ਦੇਖ ਰਿਹਾ, ਚੈੱਕਅਪ ਕਰ ਰਿਹਾ। ਕਹਿੰਦਾ ਮੈਨੂੰ ਤਾਂ ਡਰ ਹੈ ਕਿਤੇ ਜੇ ਟੀਕਾ ਲਾਉਣਾ ਹੋਇਆ ਕਿਤੇ ਕਮਾਨ ਦੇ ਵਿੱਚ ਤੀਰ ਵਾਂਗੂ ਪਾ ਕੇ ਨਾ ਦੂਰੋਂ ਛੱਡ ਦੇ। ਜੱਜ ਕਹਿੰਦਾ ਮੁਜਰਮ ਨੂੰ ਤੇਰੀ ਕੋਈ ਆਖਰੀ ਇੱਛਾ? ਮੁਜਰਮ ਕਹਿੰਦਾ ਜੀ ਤੁਹਾਡੀ ਕੁੜੀ ਨਾਲ ਵਿਆਹ, ਇੱਕ ਕਰੋੜ ਰੁਪਈਆ, ਯੂ ਐਸ ਏ ਦਾ ਵੀਜ਼ਾ, ਉਸ ਤੋਂ ਬਾਅਦ ਛੇ ਸੱਤ ਜਵਾਕ ਜਿਹੜੇ ਤੁਹਾਨੂੰ ਨਾਨਾ ਨਾਨਾ ਕਹਿ ਸਕਣ, ਉਸ ਤੋਂ ਬਾਅਦ ਮੈਂ ਉਹਨਾਂ ਦਾ ਵਿਆਹ ਕਰ ਸਕਾਂ, ਉਸ ਤੋਂ ਬਾਅਦ ਤੁਸੀਂ ਜੋ ਵੀ ਫੈਸਲਾ ਲੈਣਾ ਹੋਇਆ ਲੈ ਲਿਓ। ਜੱਜ ਭੱਜ ਕੇ ਜਾ ਕੇ ਉੱਪਰ ਚੜ੍ਹ ਗਿਆ ਟੇਬਲ ਦੇ, ਹੱਸ ਕੇ ਬੋਲਦਾ, ਕਹਿੰਦਾ ਮੇਰੀ ਤਾਂ ਕੋਈ ਕੁੜੀ ਨਹੀਂ, ਲਮਕਾ ਦਿਓ ਸਾਲੇ ਨੂੰ ਫਾਂਸੀ ਤੇ। ਵਿਆਹ ਵਾਲੀ ਫੋਟੋ ਦੇ ਵਿੱਚ ਦੋਸਤ ਰਿਸ਼ਤੇਦਾਰ ਵਿਆਹ ਵਾਲੇ ਮੁੰਡੇ ਦੇ ਮਗਰ ਖੜ੍ਹ ਕੇ ਇਹ ਕਹਿਣਾ ਚਾਹੁੰਦੇ ਹੁੰਦੇ ਨੇ ਵੀ ਮੁਸੀਬਤ ਦੇ ਵਿੱਚ ਅਸੀਂ ਹਮੇਸ਼ਾ ਤੇਰੇ ਪਿੱਛੇ ਖੜ੍ਹੇ ਰਹਾਂਗੇ। ਬੀਬੀਆਂ ਦੀ ਗੱਲਬਾਤ ਦਾ ਪੰਜਵਾਂ ਗੇਅਰ ਪਤਾ ਕਿੱਥੇ ਜਾ ਕੇ ਪੈਂਦਾ? ਚੱਲ ਬੱਸ ਕਰ ਭੈਣੇ, ਹੁਣ ਮੇਰਾ ਹੋਰ ਮੂੰਹ ਨਾ ਖੁਲਾ। ਹਾਂ, ਚਾਲੀ ਦੀ ਉਮਰ ਤੋਂ ਬਾਅਦ ਬੀਬੀ ਅਕਲਮੰਦ ਹੋ ਜਾਂਦੀ ਹੈ, ਠੀਕ ਹੈ, ਪਰ ਚਾਲੀ ਦੀ ਉਹ ਆਪਣੇ ਆਪ ਨੂੰ ਮੰਨੇ ਤਾਂ ਹੈ। ਘਰ ਵਾਲੀ ਕਹਿੰਦੀ ਦੋ ਹਜ਼ਾਰ ਰੁਪਈਆ ਦਈਂ, ਮੈਂ ਮੇਕਅਪ ਕਰਾਉਣ ਜਾਣਾ, ਪਾਰਲਰ ਦੇ ਵਿੱਚ ਜਾਣਾ। ਘਰ ਵਾਲਾ ਕਹਿੰਦਾ ਲੈ ਚੱਕ ਚਾਰ ਹਜ਼ਾਰ ਰੁਪਈਆ, ਕਹਿੰਦਾ ਦੋ ਹਜ਼ਾਰ ਨਾਲ ਕੀ ਬਣੂ? ਪਰ ਪਤਾ ਨਹੀਂ ਉਦੋਂ ਬਾਅਦ ਕਿਉਂ ਭਾਂਡੇ ਜੇ ਭੰਨਣ ਦੀ ਆਵਾਜ਼ ਆ ਰਹੀ ਹੈ। ਦੋਸਤਾਂ ਦੇ ਨਾਲ ਘੁੰਮਣਾ ਫਿਰਨਾ, ਸਾਰਾ ਦਿਨ ਮੋਬਾਈਲ ਚਲਾਉਣਾ, ਰਾਤ ਨੂੰ ਲੇਟ ਤੱਕ ਪਾਰਟੀ ਕਰਨਾ, ਇਹ ਸਾਰੇ ਸੰਕੇਤ ਨੇ ਜਿਹੜੇ ਰੇਹੜੀ ਲਾਉਣ ਦੇ ਨੇ। ਦਾਰੂ ਪੀਂਦੇ ਟਾਈਮ ਸੁੱਖ ਦੁੱਖ ਦੀ ਗੱਲ ਨਹੀਂ ਕਰਨੀ ਚਾਹੀਦੀ, ਸਾਹਮਣੇ ਵਾਲਾ ਇੰਨਾ ਦੁੱਖ ਸੁਣਾ ਦਿੰਦਾ ਹੈ ਵੀ ਅੱਧਾ ਪਊਆ ਉਹਨੂੰ ਦੇਣਾ ਪੈ ਜਾਂਦਾ ਹੈ। ਉਹ ਤਾਂ ਕਹੂਗਾ ਖੂਹ 'ਚ ਛਾਲ ਮਾਰ ਜਾ, ਤੂੰ ਮਾਰ ਜਾਏਗਾ। ਬਚਪਨ ਦੇ ਵਿੱਚ ਕੁੱਟਣ ਤੋਂ ਪਹਿਲਾਂ ਤੇ ਕੁੱਟਣ ਤੋਂ ਬਾਅਦ ਸਾਰੀਆਂ ਮੰਮੀਆਂ ਦਾ ਇਹ ਫੇਵਰੇਟ ਡਾਇਲੌਗ ਹੁੰਦਾ ਸੀ। ਵਿਆਹ ਤੋਂ ਪਹਿਲਾਂ ਜਿਹੜਾ ਦਰਦ ਦਿਲ ਦੇ ਵਿੱਚ ਹੁੰਦਾ ਹੁੰਦਾ ਹੈ, ਉਹ ਸ਼ਿਫਟ ਹੋ ਕੇ ਵਿਆਹ ਤੋਂ ਬਾਅਦ ਸਿਰ ਦੇ ਵਿੱਚ ਆ ਜਾਂਦਾ ਹੈ। ਬੀਬੀਆਂ ਲਈ ਬਲੱਡ ਪ੍ਰੈਸ਼ਰ ਦਾ ਘਰੇਲੂ ਇਲਾਜ, ਹਾਈ ਹੋਣ ਤੇ ਵੀਹ ਮਿੰਟ ਆਪਦੇ ਪੇਕੇ ਗੱਲ ਕਰੋ ਤੇ ਲੋ ਹੋਣ ਤੇ ਸਿਰਫ ਪੰਜ ਮਿੰਟ ਆਪਦੇ ਘਰ ਵਾਲੇ ਨਾਲ ਗੱਲ ਕਰੋ। ਛੁੱਟੀ ਵਾਲੇ ਦਿਨ ਘਰ ਵਾਲੀ ਦੀ ਨਿਗਾਹ ਉਸ ਠੇਕੇਦਾਰ ਵਰਗੀ ਲੱਗਦੀ ਹੁੰਦੀ ਹੈ ਜਿਹਦੀ ਲੇਬਰ ਵਿਹਲੀ ਬੈਠੀ ਮੱਖੀਆਂ ਮਾਰ ਰਹੀ ਹੈ, ਕੰਮ ਹੈ ਨਹੀਂ।
ਆ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਚ ਆਉਂਦੀ ਵੀ ਜਦੋਂ ਆਹ ਜਿਹੜਾ ਇਸ਼ਕ ਆ, ਪਿਆਰ ਹੈ, ਇਹ ਜਦੋਂ ਹੱਦ ਤੋਂ ਗੁਜ਼ਰ ਜਾਂਦਾ ਹੈ, ਇਹ ਫਿਰ ਹੱਦ ਤੋਂ ਗੁਜ਼ਰ ਕੇ ਜਾਂਦਾ ਕਿੱਥੇ ਅੱਗੇ? ਸਾਰੇ ਮਰਦ ਇੱਕੋ ਜਿਹੇ ਹੁੰਦੇ ਨੇ। ਇਹ ਕਹਾਵਤ ਇੱਕ ਚੀਨੀ ਮਹਿਲਾ ਨੇ ਬਣਾਈ ਸੀ, ਚੀਨ ਦੀ ਮਹਿਲਾ ਨੇ ਬਣਾਈ ਸੀ, ਜਦੋਂ ਉਹਦਾ ਘਰ ਵਾਲਾ ਭੀੜ ਦੇ ਵਿੱਚ ਖੋ ਗਿਆ ਸੀ, ਕਿਉਂਕਿ ਹੁੰਦੇ ਤਾਂ ਸਾਰੇ ਉਹ ਇੱਕੋ ਜਿਹੇ ਨੇ। ਇਹ ਤਾਂ ਰੱਬ ਦਾ ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ ਵੀ ਜਿਹੜੇ ਘਰ ਵਾਲੇ ਹੁੰਦੇ ਨੇ, ਬੰਦੇ ਹੁੰਦੇ ਨੇ, ਸੋਹਣੇ ਹੁੰਦੇ ਨੇ, ਨਹੀਂ ਦੋ ਦੋ ਜਾਣੇ ਪਾਰਲਰ ਦੇ ਵਿੱਚ ਜਾਂਦੇ ਚੰਗੇ ਲੱਗਦੇ। ਸਾਡੀ ਜ਼ਿੰਦਗੀ ਦੀ ਤਾਂ ਬਸ ਇੰਨੀ ਕੁ ਕਹਾਣੀ ਆ, ਪੰਦਰਾਂ ਪਰਸੈਂਟ ਅਸੀਂ ਖੁਦ ਵਿਗੜੇ ਹਾਂ, ਪਚਾਸੀ ਪਰਸੈਂਟ ਤੁਹਾਡੀ ਮਿਹਰਬਾਨੀ ਹੈ। ਵਿਆਹੇ ਹੋਏ ਬੰਦਿਆਂ ਨੂੰ ਸੱਤ ਜਨਮਾਂ ਦਾ ਸਾਥ ਤਾਂ ਮਿਲਦਾ, ਪਰ ਸੱਤ ਘੰਟਿਆਂ ਦੀ ਛੁੱਟੀ ਨਹੀਂ ਮਿਲਦੀ, ਪਰਮਿਸ਼ਨ ਲੈ ਕੇ ਜਾਣਾ ਹੀ ਪੈਂਦਾ। ਮੈਂ ਮਾੜਾ ਜਿਹਾ ਜਾ ਕੇ ਆਉਣਾ ਸੀ ਦੋਸਤ ਨਾਲ, ਜਾਇਆ ਵਾਂ। ਲਓ ਜੀ, ਧੰਨਵਾਦ ਜੀ। ਮੈਨੂੰ ਉਮੀਦ ਆ ਵੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਣੀ ਹੈ ਤੇ ਤੁਸੀਂ ਦੇਖੀ ਹੋਣੀ ਆ ਅਖੀਰ ਤੱਕ। ਜਿਹਨੇ ਜਿਹਨੇ ਅਖੀਰ ਤੱਕ ਦੇਖੀ, ਉਹ ਕਮੈਂਟ ਜ਼ਰੂਰ ਕਰਕੇ ਦੱਸਿਓ, ਤੇ ਅਗਲੀ ਵੀਡੀਓ ਲੈ ਕੇ ਫਿਰ ਛੇਤੀ ਮਿਲਦੇ ਹਾਂ। ਉਦੋਂ ਤੱਕ ਹੱਸਦੇ ਵੱਸਦੇ ਰਹੋ, ਜਿਉਂਦੇ ਰਹੋ। ਧੰਨਵਾਦ।